ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ punjab ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ, ਟੋਨੀ ਟਿਰਕੀਅਨ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਸਰਬਜੀਤ ਸਿੰਘ ਸ਼ੋਕਰ ਟਰਲਕ ਤੇ ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 15 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਆਪਾਂ punjab ਦੇ ਉਹਨਾਂ 2 ਕਰੋੜ ਵੋਟਰਾਂ ਤੋਂ ਜਿਨ੍ਹਾਂ ਦੇ ਹੱਥ 13 ਮੈਂਬਰ ਪਾਰਲੀਮੈਂਟਾਂ ਦੀ ਚਾਬੀ ਹੈ ਜੀ।
ਹਾਂ ਬਿਲਕੁਲ ਪ੍ਰਵੀਨ ਜੀ, ਇਸ ਵਾਰ ਜਦੋਂ ਹੁਣ ਚੋਣ ਕਮਿਸ਼ਨ ਨੇ ਆਖਰੀ ਸੂਚੀ ਜਾਰੀ ਕਰ ਦਿੱਤੀ ਹੈ, ਕਿਉਂਕਿ 4 ਮਈ ਤੱਕ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਜੇ ਕਿਸੇ ਨੇ ਵੋਟ ਬਣਾਉਣੀ ਹੈ, ਕਿਸੇ ਨੇ ਦਰੁਸਤ ਕਰਾਉਣੀ ਹੈ, ਕਿਸੇ ਨੇ ਸੋਧ ਕਰਾਉਣੀ ਹੈ, ਜੋ ਵੀ ਪਹਿਲੂ ਨੇ ਉਹ ਸਾਰੇ 4 ਮਈ ਤੱਕ ਆ ਜਾਣੇ ਚਾਹੀਦੇ ਨੇ। 4 ਮਈ ਤੱਕ ਜੋ ਪਹਿਲੂ ਆ ਗਏ ਉਸ ਦੇ ਆਧਾਰ ਤੇ 14 ਮਈ ਨੂੰ ਫਾਈਨਲ ਸੂਚੀ ਤਿਆਰ ਕਰ ਲਈ ਸੀ ਚੋਣ ਕਮਿਸ਼ਨ ਨੇ ਤੇ ਹੁਣ ਉਹ ਜਨਤਕ ਹੋ ਗਈ ਤੇ ਜਨਤਕ ਹੋਣ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ punjab ਦੀਆਂ 13 lok sabha ਸੀਟਾਂ ਦੇ ਉੱਤੇ 2 ਕਰੋੜ ਤੋਂ ਵੱਧ ਲੋਕ ਵੋਟ ਪਾਉਣਗੇ, ਉਹਨਾਂ ਚੋਂ ਉਹ ਆਪਣੇ 13 ਬੰਦਿਆਂ ਨੂੰ ਜੇਤੂ ਬਣਾਉਣਗੇ।
ਜੀ।
ਸੋ 2,14,61,739 ਵੋਟਰ ਹੈ ਇਸ ਸਮੇਂ punjab ਦੇ ਵਿੱਚ। 2,14,61,739 ਵੋਟਰਾਂ ਦੇ ਵਿੱਚੋਂ 1-1 ਕਰੋੜ ਤੋਂ ਪਾਰ ਨੇ ਮਰਦ ਵੀ ਤੇ ਮਹਿਲਾ ਵੋਟਰ ਵੀ। ਬੇਸ਼ੱਕ ਮਹਿਲਾ ਵੋਟਰ ਤੁਸੀਂ ਕਹਿ ਸਕਦੇ ਹੋ ਕਿ 10-11 ਲੱਖ ਦੇ ਗੇੜ ਦੇ ਵਿੱਚ ਘੱਟ ਹੈ ਮਰਦ ਵੋਟਰਾਂ ਨਾਲੋਂ, ਪਰ ਤਾਂ ਵੀ 1 ਕਰੋੜ ਤੋਂ ਪਾਰ ਨੇ। 1,12,86,726 ਮਰਦ ਵੋਟਰ ਹੈ punjab ਦੇ ਵਿੱਚ।
ਠੀਕ ਹੈ ਜੀ।
1,01,74,240 ਬੀਬੀਆਂ ਦੀ ਵੋਟ ਹੈ ਸੋ ਉਹ 1 ਕਰੋੜ 12 ਲੱਖ ਤੋਂ ਪਾਰ ਹੈ, 1 ਕਰੋੜ 1 ਲੱਖ ਤੋਂ ਪਾਰ ਹੈ।
ਜੀ।
ਸੋ ਜਿਹੜਾ ਤੀਜਾ ਜੈਂਡਰ ਹੈ ਸਾਡੇ, ਉਹਦੀ ਵੋਟ ਵੀ 773 ਦੇ ਕਰੀਬ ਹੈ।
ਸੋ ਇੰਜ ਮਤਲਬ ਕਿ ਤੁਸੀਂ ਕਹਿ ਸਕਦੇ ਹੋ ਕਿ 2,14,61,739 ਵੋਟਰਾਂ ਨੇ ਤੈਅ ਕਰਨਾ ਕਿ ਅਸੀਂ ਆਪਣੇ ਕਿਹੜੇ 13 member parliament ਚੁਣ ਕੇ ਦਿੱਲੀ ਭੇਜਣੇ ਆ।
ਵੋਟਰ ਨੇ।
ਸੋ ਜੇਕਰ ਤੁਸੀਂ ਇਸ ਹਵਾਲੇ ਨਾਲ ਦੇਖਣਾ ਹੋਵੇ ਤਾਂ ਜਦੋਂ ਆਖਰੀ ਦਿਨ ਸੀ ਨਾਮਜ਼ਦਗੀਆਂ ਦਾ, 14 ਤਰੀਕ ਆਪਾਂ ਦੇਖ ਰਹੇ ਸੀਗੇ, ਉਸ ਦਿਨ ਪਤਾ ਲੱਗ ਰਿਹਾ ਸੀ ਕਿ 598 ਉਮੀਦਵਾਰ ਹੁਣ ਤੱਕ ਕਾਗਜ਼ ਦਾਖਲ ਕਰ ਚੁੱਕੇ ਨੇ।
ਜੀ ਜੀ,
ਚਲੋ ਉਹਦੇ ਵਿੱਚੋਂ ਮੈਨੂੰ ਪਤਾ ਲੱਗ ਰਿਹਾ ਸੀ ਕਿ ਕੱਲ ਦੇਰ ਰਾਤ ਕੇ ਆਜ਼ਾਦ ਉਮੀਦਵਾਰਾਂ ਚੋਂ 33 ਦੇ ਤਾਂ ਝੜ ਗਏ ਕਾਗਜ਼।
ਠੀਕ ਹੈ ਜੀ।
ਇਸ ਵਾਰ 598 ਦੀ ਜਿਹੜੀ ਸੂਚੀ ਆ ਰਹੀ ਸੀ ਉਹਦੇ ਵਿੱਚੋਂ 219 ਆਜ਼ਾਦ ਉਮੀਦਵਾਰ ਨੇ ਪ੍ਰਵੀਨ ਜੀ,
ਹੂੰ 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 ਹੂੰ
ਤੇ 219 ਆਜ਼ਾਦ ਉਮੀਦਵਾਰਾਂ ਚੋਂ 33 ਦੇ ਕਾਗਜ਼ ਰੱਦ ਹੋ ਗਏ, 186 ਆਜ਼ਾਦ ਉਮੀਦਵਾਰ ਹੁਣ ਵੀ ਮੈਦਾਨ 'ਚ।
ਠੀਕ ਹੈ ਜੀ।
ਇਹ ਵੱਡੀ ਗਿਣਤੀ ਹੈ, 13 ਸੀਟਾਂ ਤੇ 186 ਆਜ਼ਾਦ ਉਮੀਦਵਾਰ। ਉਹ ਤੋਂ ਬਾਅਦ ਲਗਭਗ ਰਵਾਇਤੀ ਪਾਰਟੀਆਂ ਦੇ ਨੇ ਤੇ ਉਹਨਾਂ ਦੇ ਲਗਭਗ ਸਭ ਦੇ ਕਾਗਜ਼ ਦਰੁਸਤ ਪਾਏ ਗਏ।
ਹੂੰ ਹੂੰ ਹੂੰ
ਹੁਣ ਤੁਸੀਂ ਇਸ ਪਹਿਲੂ ਦੇ ਵਿੱਚ ਇੱਕ ਰੰਗ ਫੇਰ ਉਹ ਪੁਰਾਣੀ ਰਾਜਨੀਤੀ ਵਾਲਾ ਪਰਤਦਾ ਨਜ਼ਰ ਆ ਰਿਹਾ ਕਿ ਇਹ ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਹੋਰੀ ਖੜੇ ਨੇ,
ਹੂੰ ਹਾਂਜੀ ਹਾਂਜੀ।
ਉੱਥੋਂ ਆਮ ਆਦਮੀ ਪਾਰਟੀ ਦਾ ਇੱਕ ਅਹੁਦੇਦਾਰ ਹੈ ਬੰਦਾ, ਉਹਨੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਤੇ ਕਾਗਜ਼ ਦਾਖਲ ਕੀਤੇ ਆ।
ਹਾਂਜੀ ਹਾਂਜੀ।
ਮਤਲਬ ਨਾਮ ਮਿਲਾ ਕੇ ਐਨ ਉਦਾਂ ਹੈ ਨਾ ਸਾਰਾ ਕੁਝ, ਉਹ ਫਾਰਮ ਤੇ ਫੋਟੋ ਉਹੀ ਜੀ ਲਾ ਕੇ ਸਾਰਾ ਕੁਝ।
ਪੂਰਾ ਉਵੇਂ ਦਾ।
ਸੋ ਇਹ ਭੁਲੇਖਾ ਪਾਉਣ ਲਈ। ਹੁਣ ਮੈਨੂੰ ਕੱਲ ਬਠਿੰਡੇ ਤੋਂ ਪਤਾ ਲੱਗ ਰਿਹਾ ਸੀਗਾ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਪਿੰਡ ਤੋਂ ਇੱਕ ਹੋਰ ਗੁਰਮੀਤ ਸਿੰਘ ਨੇ ਕਾਗਜ਼ ਦਾਖਲ ਕੀਤੇ ਆ, ਉਹ ਵੀ ਖੁੱਡੀਆਂ ਪਿੰਡ ਦਾ।
ਹਾਂਜੀ। ਹੂੰ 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 ਬਿਲਕੁਲ ਸਹੀ।
ਇਸ ਤਰ੍ਹਾਂ ਹੋਰ ਵੀ ਕੁਝ ਥਾਵਾਂ ਤੋਂ ਸੂਚਨਾਵਾਂ ਆ ਜਾਣਗੀਆਂ।
ਹਾਂਜੀ। ਹੂੰ
ਸੋ ਇਸ ਲਈ ਇੱਕ ਤਰੀਕਾ ਵੀ ਹੁੰਦਾ ਕਿ ਵੋਟਰ ਨੂੰ ਜਿਹੜਾ, ਕਿਉਂਕਿ ਆਜ਼ਾਦ ਉਮੀਦਵਾਰ ਦੇ ਚੋਣ ਨਿਸ਼ਾਨ ਛੇਤੀ ਯਾਦ ਨਹੀਂ ਰਹਿੰਦੇ, ਉਹ ਟੈਂਪਰੇਰੀ ਮਿਲਦੇ ਨੇ ਔਰ ਕਈ ਵਾਰ ਤਾਂ ਇੰਨੇ ਮਿਲਦੇ ਜੁਲਦੇ ਦੇ ਦਿੱਤੇ ਜਾਂਦੇ ਨੇ ਕਿ ਪਤਾ ਨਹੀਂ ਲੱਗਦਾ।
ਹੂੰ
ਤੁਹਾਡੇ ਧਿਆਨ ਚ ਆਉਣਾ ਕਿ ਇੱਕ ਵਾਰ ਉਹ ਜਗਦੀ ਬੈਟਰੀ ਤੇ ਝਾੜੂ ਇੱਕੋ ਜਿਹਾ ਲੱਗਣ ਲੱਗ ਗਿਆ ਸੀ ਲੋਕਾਂ ਨੂੰ ਕਿ ਪਤਾ ਨਹੀਂ ਲੱਗਦਾ ਸੀ ਕਿ ਕਿੱਧਰੋਂ ਹੈ।
ਹਾਂਜੀ। ਹੂੰ ਹਾਂਜੀ ਹਾਂਜੀ।
ਤੋ ਇਸ ਲਈ ਇਹ ਵੀ ਇੱਕ ਤਰੀਕਾ ਹੁੰਦਾ। ਤੋ ਇਸ ਪਹਿਲੂ ਦੇ ਉੱਤੇ ਵੀ ਪੇਚ ਫਸਿਆ।
ਹੂੰ
ਚਲੋ ਚੋਣ ਕਮਿਸ਼ਨ ਕਹਿੰਦਾ ਕਿ ਅਸੀਂ ਤਿਆਰੀ ਕਰ ਲਈ ਹੈ ਜੀ, 24,451 ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ, ਜਿਨ੍ਹਾਂ ਦੀ ਗਿਣਤੀ ਪਹਿਲਾਂ 24,433 ਸੀ, ਹੁਣ ਇਹ ਵੋਟਰ ਵਧੇ ਨੇ।
ਜੀ, ਠੀਕ ਹੈ ਜੀ। ਹੂੰ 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 ਹੂੰ
5 ਲੱਖ ਤੋਂ ਵੱਧ ਵੋਟਰ ਇਸ ਵਾਰ ਉਹ ਹੈ ਪ੍ਰਵੀਨ ਜੀ ਜਿਹੜਾ ਪਹਿਲੀ ਵਾਰ ਵੋਟ ਪਾਊਗਾ।
ਹੂੰ
5,38,000 ਦੇ ਗੇੜ ਦੇ ਵਿੱਚ 5,38,715 ਵੋਟਰ 18-19 ਸਾਲ ਵਾਲਾ ਉਹ ਹੈ ਜਿਹਨੇ ਪਹਿਲੀ ਵਾਰ ਵੋਟ ਪਾਉਣੀ ਹੈ।
ਹੂੰ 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 ਜੀ।
ਸੋ ਇਸ ਲਈ ਪੋਲਿੰਗ ਸਟੇਸ਼ਨਾਂ ਦੀ ਗਿਣਤੀ 24,451 ਕਰ ਦਿੱਤੀ ਗਈ ਹੈ, ਜਿਹਦੇ ਵਿੱਚੋਂ 16,517 ਪਿੰਡਾਂ ਪਿੰਡਾਂ 'ਚ ਨੇ, 16,000 ਤੋਂ ਵੱਧ ਪੋਲਿੰਗ ਸਟੇਸ਼ਨ, ਤੇ 7,934 ਪੋਲਿੰਗ ਸਟੇਸ਼ਨ ਸਾਡੇ ਫਿਰ ਸ਼ਹਿਰਾਂ 'ਚ ਹੋਣਗੇ।
ਹੂੰ ਹੂੰ ਜੀ ਜੀ। ਹੂੰ ਹੂੰ
ਸਭ ਤੋਂ ਵੱਧ ਪੋਲਿੰਗ ਸਟੇਸ਼ਨ ਪਟਿਆਲਾ 'ਚ ਨੇ 2082, ਉਹ ਤੋਂ ਬਾਅਦ ਵਾਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਹੈ 2068, ਫਿਰ ਤਿੰਨ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ 1900 ਤੋਂ ਵੱਧ ਪੋਲਿੰਗ ਸਟੇਸ਼ਨ ਨੇ, ਹੁਸ਼ਿਆਰਪੁਰ, ਜਲੰਧਰ, ਫਿਰੋਜ਼ਪੁਰ 1963, 1951 ਤੇ 1903।
ਹੂੰ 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 ਜੀ। ਹੂੰ ਹੂੰ
ਫਿਰ ਲਗਭਗ ਚਾਰ ਮਤਲਬ ਸਟੇਸ਼ਨ ਇਹੋ ਜਿਹੀਆਂ ਨੇ, ਦੋ ਸੀਟਾਂ ਜਿੱਥੇ 1800 ਤੋਂ ਵੱਧ ਨੇ।
ਹੂੰ
ਗੁਰਦਾਸਪੁਰ 1895, ਲੁਧਿਆਣਾ 1843 ਪੋਲਿੰਗ ਸਟੇਸ਼ਨ, ਫਤਿਹਗੜ੍ਹ ਸਾਹਿਬ 1821, ਬਠਿੰਡਾ 'ਚ 1814, ਫਿਰ ਸੰਗਰੂਰ 'ਚ 1765, ਫਰੀਦਕੋਟ 'ਚ 1688 ਤੇ ਅੰਮ੍ਰਿਤਸਰ 'ਚ 1684।
ਹੂੰ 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 ਹੂੰ
ਤੇ ਇਹਨਾਂ 'ਚ ਸਭ ਤੋਂ ਵੱਧ ਜੇ ਆਜ਼ਾਦ ਉਮੀਦਵਾਰ ਕਿਤੇ ਖੜਾ ਤਾਂ ਲੁਧਿਆਣਾ 'ਚ ਖੜਾ, 30 ਆਜ਼ਾਦ ਉਮੀਦਵਾਰ ਖੜੇ ਆ ਲੁਧਿਆਣੇ 'ਚ,
ਹੂੰ ਹੂੰ
ਹੈ ਨਾ। ਇਸੇ ਤਰ੍ਹਾਂ ਜੇਕਰ ਇਸ ਤੋਂ ਬਾਅਦ ਵਾਲੀ ਅੰਕੜਾ ਦੇਖਣਾ ਹੋਵੇ ਤਾਂ ਅੰਮ੍ਰਿਤਸਰ 24 ਆਜ਼ਾਦ ਉਮੀਦਵਾਰ ਖੜੇ ਆ।
ਠੀਕ ਹੈ ਜੀ।
ਤੇ ਜੇ ਵੋਟਾਂ ਦੇਖਣੀਆਂ ਹੋਣ ਕਿ ਸਭ ਤੋਂ ਵੱਧ, ਤਾਂ ਇਹ ਜਿਹੜੀ ਆਪਾਂ ਗੱਲ ਕਰਕੇ ਹਟੇ 2,14,61,739, ਤਾਂ ਇਸ ਵਾਲਿਆਂ ਸਭ ਤੋਂ ਵੱਧ ਵੋਟਰ ਪਟਿਆਲਾ lok sabha seat ਤੇ ਨੇ।
ਹੂੰ ਹੂੰ ਜੀ।
ਤੇ ਇਸੇ ਸੀਟ ਤੇ ਮਰਦ ਵੋਟਰ ਵੀ ਵੱਧ ਹੈ ਤੇ ਬੀਬੀਆਂ ਦੀ ਵੋਟਰ। ਪਟਿਆਲਾ lok sabha seat ਤੇ 18,06,424 ਵੋਟਰ ਹੈ ਜਿਨ੍ਹਾਂ ਨੇ ਫੈਸਲਾ ਕਰਨਾ।
ਹੂੰ
ਤੇ ਸਭ ਤੋਂ ਘੱਟ ਵੋਟ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੀ ਆਉਂਦੀ ਹੈ, ਜਿੱਥੇ 15,52,000 ਦੇ ਕਰੀਬ ਵੋਟ ਹੈ।
ਲੋਕ ਸਭਾ ਹਲਕੇ ਦੀ। ਹੂੰ
ਸੋ ਇੰਜ ਇਹ ਅੰਕੜੇ, ਇਹ ਜੋੜ ਘਟਾ ਸਭ ਗੱਲਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ, ਵੋਟਾਂ ਹੀ ਦੱਸਦੀਆਂ ਨੇ ਕਿ ਕਿਹਨੂੰ ਜਿਤਾਉਣਾ ਕਿਹਨੂੰ ਨਹੀਂ।
ਬਿਲਕੁਲ ਬਿਲਕੁਲ।
ਸੋ ਇਹ 1 ਜੂਨ ਨੂੰ ਮਸ਼ੀਨਾਂ 'ਚ ਜਾਣਾ ਤੇ 4 ਜੂਨ ਨੂੰ ਨਤੀਜਿਆਂ ਦੇ ਰੂਪ 'ਚ ਬਾਹਰ ਆਉਣਾ। ਸੋ 4 ਜੂਨ ਨੂੰ ਦੇਖਦੇ ਹਾਂ ਜੀ ਕਿਹੜੇ 13 ਬੰਦੇ ਹੋਣਗੇ ਜਿਹੜੀਆਂ ਭਾਰਤ ਦੀਆਂ ਸੰਸਦ ਦੀਆਂ ਪੌੜੀਆਂ ਚੜ੍ਹਨਗੇ ਤੇ ਬਾਕੀ ਲਿਸਟਾਂ ਦੇਖ ਕੇ ਆਪਣਾ ਹਿਸਾਬ ਕਿਤਾਬ ਲਾਉਣਗੇ ਕਿ ਅਸੀਂ ਕਿਉਂ ਪਿੱਛੇ ਰਹਿ ਗਏ।
ਹੂੰ ਜੀ। ਜੀ ਬਿਲਕੁਲ ਬਿਲਕੁਲ। ਆਪਾਂ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਇਸੇ ਹੀ ਗੱਲ ਨੂੰ ਇੱਕ ਹੋਰ ਐਂਗਲ ਤੋਂ ਵੇਖੀਏ, ਉਮੀਦਵਾਰਾਂ ਨੂੰ ਹੀ ਡੇਰਿਆਂ ਦੇ ਦਰ ਤੇ ਕਹਿੰਦੇ ਕਤਾਰ ਬੰਨ੍ਹ ਕੇ ਅਸ਼ੀਰਵਾਦ ਲੈ ਰਹੇ ਆ। ਮਤਲਬ ਆਪਾਂ ਇੱਕ ਦਿਨ ਚਰਚਾ ਕੀਤੀ ਸੀ ਕਿ ਕੋਈ ਚਰਚਾ ਨਹੀਂ ਪੰਜਾਬ ਦੇ ਮਸਲਿਆਂ ਦੀ, ਪਰ ਉੱਥੇ ਜਾਣਾ ਜ਼ਰੂਰੀ ਹੈ ਕਹਿੰਦੇ।
ਬਿਲਕੁਲ ਪ੍ਰਵੀਨ ਜੀ, punjab ਦੀ ਰਾਜਨੀਤਿਕ ਪਿੜ ਦੇ ਵਿੱਚੋਂ ਤੁਸੀਂ ਡੇਰਾਵਾਦ ਨੂੰ ਲਾਂਭੇ ਨਹੀਂ ਕਰ ਸਕਦੇ।
ਹੂੰ
ਡੇਰਾਵਾਦ ਹਮੇਸ਼ਾ ਚਰਚਾ 'ਚ ਰਿਹਾ, ਚਾਹੇ ਡੇਰਾ ਕਿਸੇ ਤਰ੍ਹਾਂ ਦੇ ਵਿਵਾਦਤ ਚਰਚਾ 'ਚ ਹੈ ਜਾਂ ਨਹੀਂ ਹੈ।
ਹੂੰ ਹੂੰ ਹੂੰ
ਜੇ ਵਿਵਾਦਤ ਹੈ ਤਾਂ ਵੀ ਕੋਈ ਮਸਲਾ ਨਹੀਂ, ਤਾਂ ਬੈਕਡੋਰ ਚਲੇ ਜਾਓ, ਜੇ ਵਿਵਾਦਤ ਨਹੀਂ ਹੈ ਤਾਂ ਮੁੱਖ ਦਰਵਾਜ਼ੇ ਤੋਂ ਚਲੇ ਜਾਓ।
ਹੂੰ
ਸੋ ਇਹ ਸਾਰਿਆਂ ਨੂੰ ਪਤਾ।
ਹੂੰ
ਕਿਸੇ ਸਮੇਂ ਇਹ ਸਾਰੇ ਡੇਰਾ ਸਿਰਸਾ ਬਥੇਰੇ ਗੇੜੇ ਲਾਉਂਦੇ ਸੀ ਸਾਰੀਆਂ ਪਾਰਟੀਆਂ ਦੇ ਉਮੀਦਵਾਰ, ਖਾਸ ਕਰ ਮਾਲਵੇ ਵਾਲਾ ਪਾਸਾ ਤਾਂ ਖਾਸਾ ਜਾਂਦਾ ਰਿਹਾ, ਹੈਨਾ।
ਹਾਂਜੀ ਹਾਂਜੀ। ਹੂੰ
ਤੇ ਪਰ ਹੁਣ ਅੱਜ ਕੱਲ੍ਹ ਉਸ ਡੇਰੇ ਦੀ ਉਵੇਂ ਚਰਚਾ ਨਹੀਂ ਆ, ਪਰ ਤਾਂ ਵੀ ਤੁਸੀਂ ਉਸਦੇ ਵੋਟ ਬੈਂਕ ਨੂੰ ਮਨਫੀ ਕਰਕੇ ਨਹੀਂ ਦੇਖ ਸਕਦੇ, ਕਿਉਂਕਿ ਇਹ ਮੰਨ ਲਿਆ ਜਾਂਦਾ ਕਿ ਜਿਹੜਾ ਸ਼ਰਧਾਲੂ ਹੈ ਉਹਨਾਂ ਦੇ ਕਹੇ ਤੇ ਵੋਟ ਵੀ ਪਾਊਗਾ, ਜਦੋਂ ਕਿ ਗਰੰਟੀ ਨਹੀਂ, ਵੋਟਰ ਆਪਣੀ ਮਰਜ਼ੀ ਨਾਲ ਵੋਟ ਪਾ ਸਕਦਾ, ਸ਼ਰਧਾਲੂ ਹੋਣਾ ਵੱਖਰੀ ਚੀਜ਼ ਹੈ।
ਹੂੰ ਜੀ ਬਿਲਕੁਲ। ਹੂੰ ਹੂੰ
ਪਰ ਇੱਥੇ ਤਾਂ ਪਾਰਟੀਆਂ ਦੇ ਭਗਤ ਹੋ ਸਕਦੇ ਨੇ, ਤਾਂ ਫਿਰ ਬਾਬਿਆਂ ਦੇ ਭਗਤ ਕਿਉਂ ਨਹੀਂ ਫੈਸਲਾ ਲੈ ਸਕਦੇ ਕੋਈ?
ਜੀ ਜੀ ਬਿਲਕੁਲ ਬਿਲਕੁਲ।
ਸੋ ਇਹ ਵਰਤਾਰਾ ਹੈਗਾ। ਹਾਂ, ਇਸ ਵਾਰ ਵੀ ਡੇਰਿਆਂ ਦੀ ਚਰਚਾ ਹੈ। ਬੇਸ਼ੱਕ punjab ਦੇ ਵਿੱਚ ਹਜ਼ਾਰਾਂ ਡੇਰੇ ਹੋਣ, ਪਰ 7-8 ਡੇਰੇ ਖੂਬ ਚਰਚਾ 'ਚ ਰਹਿੰਦੇ ਨੇ, ਜਿਨ੍ਹਾਂ ਚੋਂ ਇਸ ਵਾਰ 2 ਡੇਰੇ ਖੂਬ ਵੋਟਾਂ ਦੇ ਹਵਾਲੇ ਨਾਲ ਚਰਚਾ 'ਚ ਨੇ ਪ੍ਰਵੀਨ ਜੀ, ਜਿਨ੍ਹਾਂ ਚੋਂ ਅਹਿਮ ਹੈ ਡੇਰਾ ਸੱਚਖੰਡ ਬੱਲਾ ਤੇ ਡੇਰਾ ਰਾਧਾ ਸੁਆਮੀ ਬਿਆਸ।
ਹੂੰ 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 ਜੀ, ਬਿਆਸ।
ਇਹ 2 ਡੇਰੇ ਸਭ ਤੋਂ ਵੱਧ।
ਡੇਰਾ ਸੱਚਖੰਡ ਬੱਲਾ ਜਲੰਧਰ ਦੀ ਸਿਆਸਤ ਦੇ ਆਲੇ ਦੁਆਲੇ ਕਾਫੀ ਘੁੰਮਦਾ, ਹੁਸ਼ਿਆਰਪੁਰ, ਜਲੰਧਰ ਹੈ ਨਾ, ਇਸ ਖੇਤਰ ਨੂੰ ਕਾਫੀ ਰਿਪਰੈਜ਼ੈਂਟ ਕਰ ਰਿਹਾ ਤੇ ਇਹਦਾ ਅੰਦਾਜ਼ਾ ਇੱਥੋਂ ਹੀ ਲਾਇਆ ਜਾ ਸਕਦਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਪ੍ਰਮੁੱਖ ਤਾਂ ਕੁਝ ਉਮੀਦਵਾਰ ਉਸ ਖੇਤਰ ਤੇ ਜਾ ਹੀ ਆਏ।
ਹਾਂਜੀ ਹਾਂਜੀ।
ਚਰਨਜੀਤ ਚੰਨੀ ਹੋਰਾਂ ਨੇ ਤਾਂ ਨਿਤਨੇਮ ਬਣਾ ਲਿਆ, ਜਿਵੇਂ ਆਪਾਂ ਸਵੇਰੇ ਗੁਰੂ ਘਰ ਮੰਦਿਰ ਜਾਂਦੇ ਹਾਂ, ਉਵੇਂ ਉਹ ਕਹਿੰਦੇ ਕਿ ਜਿੱਦਾਂ ਦੇ ਚੋਣ ਪਿੜ ਚ ਉਤਰੇ ਨੇ ਨਿਤ ਦਿਨ ਡੇਰਾ ਸੱਚਖੰਡ ਬੱਲਾ ਜਾਂਦੇ ਨੇ।
ਅੱਛਾ।
ਸੋ ਇਸ ਤਰ੍ਹਾਂ ਇਹ ਇੱਕ ਉੱਥੇ ਆ ਰਹੇ ਸ਼ਰਧਾਲੂਆਂ ਨੂੰ ਨਜ਼ਰ ਆਉਣ ਦਾ ਵੀ ਤਰੀਕਾ ਹੁੰਦਾ ਨਾ, ਤੇ ਬਾਕੀ ਸ਼ਰਧਾ ਦਾ ਵੀ ਇੱਕ ਪਹਿਲੂ ਹੋ ਸਕਦਾ।
ਹੂੰ ਹੂੰ
ਦੂਸਰੇ ਪਾਸੇ ਹੈ ਰਾਧਾ ਸੁਆਮੀ ਡੇਰਾ ਬਿਆਸ। ਇੱਥੇ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹਨਾਂ ਨਾਲ ਫੋਟੋ ਖਿਚਾਉਣਾ ਤੇ ਸੋਸ਼ਲ ਮੀਡੀਆ ਤੇ ਪਾਉਣਾ ਉਮੀਦਵਾਰਾਂ ਨੇ ਆਪਣਾ ਕਰਮ ਬਣਾ ਲਿਆ ਕਿ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ ਜੀ।
ਹੂੰ ਠੀਕ ਹੈ ਜੀ।
ਜਾਓ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨਾਲ ਫੋਟੋ ਖਿਚਾਓ ਤੇ ਸੋਸ਼ਲ ਮੀਡੀਆ ਤੇ ਪਾਓ ਤਾਂ ਕਿ ਉਹਨਾਂ ਦੇ ਜਿਹੜੇ ਫਾਲੋਅਰ ਨੇ, ਉਹਨਾਂ ਦੇ ਜਿਹੜੇ ਸ਼ਰਧਾਲੂ ਨੇ, ਡੇਰਾ ਬਿਆਸ ਨਾਲ ਜੁੜੇ ਨੇ, ਉਹਨਾਂ ਨੂੰ ਲੱਗੇ ਕਿ ਲੈ ਵੀ ਇਹ ਸਾਡੇ ਉਹਨਾਂ ਦੇ ਨਾਲ ਜੁੜਿਆ ਹੋਇਆ, ਸੰਬੰਧ ਰੱਖਦਾ।
ਹੂੰ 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 ਜੁੜਿਆ ਹੋਇਆ ਬਿਲਕੁਲ।
ਜਦੋਂ ਕਿ ਮੈਂ ਲੰਮੇ ਸਮੇਂ ਤੋਂ ਜਦ ਤੋਂ ਕਵਰ ਕਰਦਾ ਆ ਰਿਹਾ ਇਹ ਸਾਰੀ ਰਾਜਨੀਤੀ ਦੇ ਪੱਖਾਂ ਨੂੰ, ਤਦ ਤੋਂ ਮੈਂ ਦੇਖਦਾ ਹਾਂ ਕਿ ਡੇਰਾ ਬਿਆਸ ਵੱਲੋਂ ਜਾਂ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਵੱਲੋਂ ਵੀ ਕਦੇ ਵੀ ਸਿੱਧੇ ਰੂਪ 'ਚ ਕਿਸੇ ਪਾਰਟੀ ਦੇ ਲਈ, ਕਿਸੇ ਉਮੀਦਵਾਰ ਦੇ ਲਈ ਕਦੇ ਸੁਨੇਹਾ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਹਾਂ, ਹਾਲ ਹੀ ਦੇ ਦੌਰਾਨ ਇਸ ਚੌਕੜ ਦੇ ਉੱਤੇ 3 ਵਾਰ ਨਰਿੰਦਰ ਮੋਦੀ ਆ ਚੁੱਕੇ ਨੇ, ਰਾਹੁਲ ਹੋਣੀ ਜਾ ਚੁੱਕੇ ਨੇ, kejriwal, ਭਗਵੰਤ ਹੋਣੀ ਜਾ ਚੁੱਕੇ ਨੇ, ਤੇ ਹੁਣ ਤਾਂ ਉਮੀਦਵਾਰ ਕਤਾਰਬੱਧੀ ਨੇ। ਆ ਮੇਰੇ ਕੋਲ ਲਿਸਟ ਪਈ ਆ, ਤੁਸੀਂ ਇਹ ਦੇਖੋ ਕਿ ਇਸ ਖੇਤਰ ਦੇ ਵਿੱਚ ਮਤਲਬ ਜੇ ਚੰਡੀਗੜ੍ਹ ਤੋਂ ਸੰਜੇ ਟੰਡਨ ਜਾਂਦੇ ਆ ਤਾਂ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਵੀ ਜਾਂਦੇ ਆ, ਜੇ ਮਤਲਬ ਕਿ ਲੁਧਿਆਣੇ ਤੋਂ ਰਵਨੀਤ ਬਿੱਟੂ ਜਾਂਦੇ ਆ ਤਾਂ ਰਾਜਾ ਵੜਿੰਗ ਵੀ ਜਾਂਦੇ ਆ।
ਹੂੰ ਹੂੰ
ਇਹ ਮੰਨ ਲਿਆ ਗਿਆ ਕਿ ਡੇਰਾ ਬਿਆਸ ਦਾ ਪੰਜਾਬ ਦੇ ਵਿੱਚ 5% ਵੋਟ ਤੇ ਸਿੱਧਾ ਪ੍ਰਭਾਵ ਹੈ
ਜੀ, ਠੀਕ ਹੈ।
ਤੇ ਖਾਸ ਕਰਕੇ ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਪਟਿਆਲਾ, ਹੁਸ਼ਿਆਰਪੁਰ ਇਸ ਬੈਲਟ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਹੈ। ਸੋ ਇਸ ਲਈ ਲਗਭਗ ਹਰ ਤੇ ਹਿਮਾਚਲ ਤੱਕ ਹਿਮਾਚਲ ਦੇ ਮੁੱਖ ਮੰਤਰੀ ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਆਏ ਸੀ ਤੇ ਆਪ ਪੱਕੇ ਖੜੇ ਰਹੇ ਤੇ ਪਰਲੇ ਪਾਸੇ ਹਰ ਉਮੀਦਵਾਰ ਬਦਲ ਜਾਂਦਾ ਸੀ, ਦੂਆ ਆ ਗਿਆ, ਤੀਆ ਆ ਗਿਆ, ਖੜ ਕੇ ਫੋਟੋ ਖਿਚਾਈ ਗਏ ਤੇ ਆਪਣੇ ਆਪਣੇ ਪੇਜਾਂ ਤੇ ਪਾਈ ਗਏ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਮੈਂ ਪੰਜਾਬ ਦੇ ਦੇਖ ਰਿਹਾ ਸੀ, ਸੁਸ਼ੀਲ ਰਿੰਕੂ ਵੀ ਗਏ, ਅਰਵਿੰਦ ਖੰਨਾ ਵੀ ਪਹੁੰਚੇ, ਸੰਜੇ ਟੰਡਨ ਵੀ, ਰਵਨੀਤ ਬਿੱਟੂ ਵੀ, ਤਰਨਜੀਤ ਸੰਧੂ ਵੀ, ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਵੀ, ਹੈ ਨਾ, ਇਸੇ ਤਰ੍ਹਾਂ ਮਤਲਬ ਕਿ ਮਨੀਸ਼ ਤਿਵਾੜੀ ਵੀ, ਰਾਜਾ ਵੜਿੰਗ ਵੀ, ਕੁਲਵੀਰ ਜੀਰਾ ਵੀ, ਡਾਕਟਰ ਅਮਰ ਸਿੰਘ ਵੀ, ਹੋਰ ਪਤਾ ਨਹੀਂ ਕਿੰਨੇ ਕਤਾਰਬੱਧ, ਹੈ ਨਾ।
ਹੂੰ ਹੂੰ ਸੰਧੂ ਵੀ ਬਿਲਕੁਲ। ਹੂੰ ਹੂੰ
ਸੋ ਇਸ ਲਈ ਇਹ ਜਿਹੜੀ ਡੇਰਾ ਸਿਆਸਤ ਹੈ, ਇਹ ਕਿਤੇ ਨਾ ਕਿਤੇ ਮਤਲਬ ਕਿ ਉਮੀਦਵਾਰਾਂ ਨੂੰ ਇਹ ਆਸ ਜੀ ਬੁਝਾ ਦਿੰਦੀ ਹੈ ਕਿ ਇੱਕ ਪੱਕੀ ਬੱਝਵੀਂ ਜੀ ਵੋਟ ਸ਼ਾਇਦ ਤੁਹਾਨੂੰ ਪੈ ਜਾਣੀ ਹੈ।
<laughs> ਜੀ।
ਸੋ ਇਸ ਲਈ ਇਸ ਆਸ ਨਾਲ ਫਿਰ ਉਹ ਉਸ ਚੌਕੜ ਤੇ ਨੱਕ ਰਗੜਨ ਜਾਂਦੇ ਨੇ। ਸੋ ਇਹ ਦੇਖਦੇ ਹਾਂ ਜੀ ਕਿ ਵੋਟਰ ਐਕਟੀ ਕਿਵੇਂ ਫੈਸਲਾ ਲੈਂਦਾ, ਉਹ ਡੇਰਿਆਂ ਦੇ ਸ਼ਰਧਾਲੂਆਂ ਦੇ ਨਾਤੇ ਫੈਸਲਾ ਲੈਂਦਾ, ਉਹ ਪੰਜਾਬ ਦੇ ਵੋਟਰ ਹੋਣ ਦੇ ਨਾਤੇ ਫੈਸਲਾ ਲੈਂਦਾ ਜਾਂ ਆਪਣੀ ਧਰਮ ਜਾਤ ਨੂੰ ਦੇਖ ਕੇ ਫੈਸਲਾ ਲੈਂਦਾ, ਕਿਉਂਕਿ ਸਿਆਸਤ ਦੇ ਵਿੱਚ ਸਾਰੀਆਂ ਧਿਰਾਂ ਮੁੱਦਿਆਂ ਨੂੰ ਲਾਂਭੇ ਰੱਖ ਕੇ ਬਾਕੀ ਸਾਰੇ ਦਾਅ ਚੱਲ ਰਹੀਆਂ ਨੇ।
ਹੂੰ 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 ਬਿਲਕੁਲ ਸਹੀ ਹੈ, ਮੁੱਦਿਆਂ ਨੂੰ ਲਾਂਭੇ ਰੱਖ ਕੇ ਬਾਕੀ ਸਾਰੇ ਦਾਅ ਚੱਲ ਰਹੇ। ਤੇ kejriwal ਕਹਿੰਦੇ 3 ਰਾਜ ਸਭਾ ਮੈਂਬਰਾਂ ਦੀ ਛੁੱਟੀ ਕਰਨਗੇ ਜੀ।
ਪ੍ਰਵੀਨ ਜੀ, ਇਹ ਤਾਂ ਰਾਜ ਸਭਾ ਦੇ ਲਈ ਫਿਕਰ ਵਾਲੀ ਗੱਲ ਹੈ। ਹੁਣ ਪੰਜਾਬ ਤੋਂ ਜੇ ਆਪਾਂ ਦੇਖੀਏ ਤਾਂ ਪੰਜਾਬ ਤੋਂ ਇਸ ਮੌਕੇ 7 ਰਾਜ ਸਭਾ ਮੈਂਬਰ ਨੇ, 7 ਦੇ 7 ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ।
ਜੀ। ਹੂੰ
3 ਰਾਜ ਸਭਾ ਮੈਂਬਰ ਦਿੱਲੀ ਨਾਲ ਨੇ, ਤਿੰਨੋਂ ਉਹਨਾਂ ਨਾਲ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ।
ਹੂੰ ਜੀ ਜੀ।
ਪਰ ਇਹਨਾਂ 7 ਇੱਥੋਂ ਤੇ 3 ਉੱਥੋਂ, 10 ਚੋਂ 3 ਦੀ ਛੁੱਟੀ ਦੇ ਹੋਣ ਦੇ ਅਸਾਰ ਸਾਹਮਣੇ ਆਉਣ ਲੱਗੇ।
ਹੂੰ ਹੂੰ ਹੂੰ
ਤੇ ਉਹ ਅਸਾਰ ਇਸ ਲਈ ਬਣੇ ਨੇ ਕਿ kejriwal ਜੀ ਇਸ ਗੱਲੋਂ ਨਾਰਾਜ਼ ਨੇ ਕਿ ਮੇਰੇ ਰਾਜ ਸਭਾ ਮੈਂਬਰਾਂ ਨੇ ਤਾਂ ਮੇਰੇ ਜੇਲ੍ਹ ਜਾਣ ਤੋਂ ਬਾਅਦ ਕੋਈ ਮੁਹਿੰਮ ਨਹੀਂ ਖੜੀ ਕੀਤੀ, ਕਿਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ।
ਹੂੰ
ਹੁਣ ਜੇ ਇਹ ਪਹਿਲੂ ਹੈ ਤਾਂ ਪੰਜਾਬ ਤੋਂ 3 ਰਾਜ ਸਭਾ ਮੈਂਬਰ ਨੇ ਜਿਹੜੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਇਹ ਉਸ ਕੋਟੇ ਚੋਂ ਆਉਂਦੇ ਨੇ ਪ੍ਰਵੀਨ ਜੀ, ਜਿਹੜਾ ਕਾਰਪੋਰੇਟ ਘਰਾਣਾ, ਜਿਹੜਾ ਉਦਯੋਗਿਕ ਘਰਾਣਾ ਹੈ ਨਾ, ਵੱਡੇ ਘਰਾਣੇ ਨੇ।
ਠੀਕ ਹੈ ਜੀ, ਹੂੰ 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 ਹੂੰ
ਇਹਨਾਂ ਦੇ ਵਿੱਚੋਂ ਮੈਂ ਦੇਖ ਰਿਹਾ ਸੀਗਾ ਕਿ ਅਸ਼ੋਕ ਮਿੱਤਲ ਹੈ, ਹੈ ਨਾ, ਇਸੇ ਤਰ੍ਹਾਂ ਸੰਜੇ ਅਰੋੜਾ ਤੇ ਇਸੇ ਤਰ੍ਹਾਂ ਬਿਕਰਮਜੀਤ ਸਿੰਘ ਸਾਹਨੀ ਹੈ।
ਹੂੰ ਜੀ। ਹੂੰ
ਮਤਲਬ ਬਿਕਰਮਜੀਤ ਸਿੰਘ ਸਾਹਨੀ ਕਿਸੇ ਸਮੇਂ ਭਾਜਪਾ ਦੇ ਨੇੜੇ ਮੰਨੇ ਜਾਂਦੇ ਸੀ ਤੇ ਪਰ ਰਾਜ ਸਭਾ ਟਿਕਟਾਂ ਇੱਧਰੋਂ ਮਿਲੀ।
ਹਾਂਜੀ ਹਾਂਜੀ।
ਇਹਦਾ ਮਤਲਬ ਕਿ ਉਦਯੋਗਪਤੀਆਂ ਨੂੰ ਟਿਕਟਾਂ ਕਿਵੇਂ ਮਿਲਦੀਆਂ, ਇਹ ਦੇਸ਼ ਵਾਕਫ ਹੈ ਇਸ ਗੱਲ ਤੋਂ, ਪਹਿਲੀਆਂ ਪਾਰਟੀਆਂ ਵੀ ਕਿਵੇਂ ਕਰਦੀਆਂ ਨੇ।
ਹੂੰ
ਇਸ ਲਈ ਫਿਰ ਜੇ ਨਾਰਾਜ਼ਗੀ ਵੀ ਹੋਊਗੀ ਤਾਂ kejriwal ਜੀ ਉਹਨਾਂ ਦੀ ਨਾਰਾਜ਼ਗੀ ਇਹਨਾਂ ਤਿੰਨਾਂ ਤੇ ਤਾਂ ਨਹੀਂ ਨਿਕਲਦੀ,
ਹੂੰ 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 ਜੀ।
ਕਿਉਂਕਿ ਜੇ ਇਹੀ ਪਹਿਲੂ ਹੋਇਆ ਫਿਰ ਤਾਂ ਮਤਲਬ ਕਿ ਇਹ ਤਾਂ ਠੀਕ ਹੈ, ਚਲੋ ਗੱਲ ਬਣ ਗਈ। ਫਿਰ ਇਹ ਤੋਂ ਬਾਅਦ ਸੰਤ ਬਲਬੀਰ ਸਿੰਘ ਸੀਂਚੇਵਾਲ ਆਉਂਦੇ ਨੇ।
ਹਾਂਜੀ,
ਸੀਂਚੇਵਾਲ ਹੋਰੀ ਤਾਂ ਕਹਿੰਦੇ ਮੈਂ ਪਹਿਲੇ ਦਿਨ ਇਹ ਕਹਿ ਕੇ ਤੁਰਿਆ ਸੀਗਾ ਕਿ ਭਾਈ ਮੈਂ ਪਾਰਟੀ ਲਈ ਪ੍ਰਚਾਰ ਪ੍ਰਚੂਰ ਨਹੀਂ ਕਰਨਾ, ਮੈਂ ਪਾਰਟੀ ਦਾ ਚਿਹਰਾ ਮੋਹਰਾ ਨਹੀਂਗਾ, ਰਾਜ ਸਭਾ 'ਚ ਮੁੱਦੇ ਚੁੱਕੂੰਗਾ।
ਠੀਕ ਹੈ,
ਤੇ ਪਰ ਇਹ ਭਗਵੰਤ ਮਾਨ ਦੇ ਕੋਟੇ ਚੋਂ ਨੇ ਤੇ ਇੱਥੇ ਉਦਯੋਗਪਤੀ ਵਾਲਾ ਮਸਲਾ ਹੈ ਨਹੀਂਗਾ ਕੋਈ।
ਹੂੰ ਜੀ। ਹੂੰ
ਪਰ ਜੇ ਭਗਵੰਤ ਮਾਨ ਨਾਲ ਨੇ ਫਿਰ ਇਹਦਾ ਮਤਲਬ ਕੁਰਸੀ ਵੀ ਪੱਕੀ ਹੈ, ਜੇ ਕੋਈ ਖਤਰਾ ਨਹੀਂ।
ਹੂੰ ਹੂੰ ਹੂੰ
ਫਿਰ ਲੈ ਦੇ ਕੇ ਪੰਜਾਬ ਤੋਂ ਬਚਿਆ ਕੌਣ? ਦੋ ਇਹਨਾਂ ਦੇ ਲੀਡਰ ਤੇ ਇੱਕ ਖਿਲਾੜੀ।
ਹੂੰ
ਸੰਦੀਪ ਪਾਠਕ ਸਰਗਰਮ ਦਿਖਦੇ ਨੇ, kejriwal ਅੰਦਰ ਸੀ ਜਾਂ ਬਾਹਰ ਸੀ, ਉਹ ਪੰਜਾਬ 'ਚ ਵੀ ਤੇ ਦਿੱਲੀ 'ਚ ਵੀ ਆਪਣੇ ਪਹਿਲੂ ਤੇ ਕੰਮ ਕਰਦੇ ਨਜ਼ਰ ਆ ਰਹੇ ਸੀ। ਇਹਦਾ ਮਤਲਬ ਉੱਥੇ ਨਾਰਾਜ਼ਗੀ ਵਾਲਾ ਮਸਲਾ ਨਹੀਂ।
ਹੂੰ ਹੂੰ
ਫਿਰ ਨਾਰਾਜ਼ਗੀ ਲੈ ਦੇ ਕੇ ਰਾਘਵ ਚੱਢਾ ਸਾਹਮਣੇ ਆਉਂਦੀ ਹੈ ਕਿ ਅੱਛਾ ਰਾਘਵ ਚੱਢਾ, ਇਹਦਾ ਮਤਲਬ ਰਾਘਵ ਚੱਢਾ ਨਾਰਾਜ਼ਗੀ ਹੈਗੀ ਹੈ, ਜਿਹਦਾ ਜ਼ਿਕਰ ਆਪਾਂ ਕਿੰਨੀ ਵਾਰ ਆਪਣੇ ਪ੍ਰੋਗਰਾਮ 'ਚ ਕਰ ਚੁੱਕੇ ਹਾਂ।
ਹੂੰ ਕਿੰਨੀ ਵਾਰੀ ਕੀਤਾ। ਹਾਂਜੀ ਹਾਂਜੀ। ਹੂੰ
ਸੋ ਇਸ ਲਈ ਰਾਘਵ ਚੱਢਾ ਤੇ ਕਹਿੰਦੇ kejriwal ਦੀ ਹੁਣ ਨਜ਼ਰ ਹੈ।
ਹੂੰ
ਬੇਸ਼ੱਕ ਉਹਨੂੰ ਪੰਜਾਬ ਦੇ ਉਹਨਾਂ 'ਚ ਸਟਾਰ ਪ੍ਰਚਾਰਕਾਂ 'ਚ ਵੀ ਥਾਂ ਮਿਲ ਗਈ ਆ, ਲਿਸਟ 'ਚ ਨਾਂ ਪੈ ਗਿਆ, ਪਰ ਆਉਣ ਦੀ ਕੋਈ ਆਸ ਨਹੀਂ ਆ।
ਹੂੰ
ਤੇ ਇਸ ਲਈ ਫਿਰ ਜੇ ਆਸ ਨਹੀਂ ਹੈ ਤਾਂ ਕੀ ਫਿਰ ਪਾਰਟੀ ਉਸ ਤੋਂ ਉਸ ਨੂੰ ਬਾਹਰ ਕਰ ਦੇਗੀ, ਬਾਹਰ ਦਾ ਰੁਖ ਕਰ ਦੇਗੀ? ਇੱਕ ਨਾਮ ਇਹ ਉੱਭਰ ਰਿਹਾ।
ਜੀ।
ਦੂਸਰਾ ਕ੍ਰਿਕਟਰ ਹਰਭਜਨ ਸਿੰਘ ਭੱਜੀ, ਕਹਿੰਦੇ ਜੀ ਉਹਨਾਂ ਲਈ ਕ੍ਰਿਕਟ ਅਹਿਮ ਹੋ ਗਿਆ, ਜੇਕਰ ਉਹ ਬੋਲਦੇ ਤਾਂ ਸੁਨੇਹਾ ਬਹੁਤ ਦੂਰ ਤੱਕ ਜਾਣਾ ਸੀਗਾ, ਪਰ ਉਹਨਾਂ ਨੇ kejriwal ਦੇ ਹੱਕ 'ਚ ਕੋਈ ਹਰਾ ਨਾਰਾ ਮਾਰਿਆ ਹੀ ਨਹੀਂ।
ਹਰਭਜਨ ਸਿੰਘ। ਹੂੰ ਹੂੰ
ਤੇ ਇਸ ਲਈ ਕਹਿੰਦੇ ਉਹਨਾਂ ਪ੍ਰਤੀ ਨਾਰਾਜ਼ਗੀ ਹੈ ਤੇ ਉਹਨਾਂ ਬਾਰੇ ਵੀ ਪਾਰਟੀ ਸੋਚਣ ਲੱਗੀ ਹੈ ਕਿ ਕਿਉਂ ਨਾ ਉਹਨਾਂ ਦੀ ਛੁੱਟੀ ਕਰ ਦਿੱਤੀ ਜਾਵੇ।
ਉਹ ਅੱਛਾ।
ਤੇ ਤੀਸਰਾ ਨਾਂ ਇਹਦੇ ਵਿੱਚ ਦਿੱਲੀ ਦੇ ਜਿਹੜੇ 3 ਰਾਜ ਸਭਾ ਮੈਂਬਰ ਨੇ, ਸੰਜੇ ਸਿੰਘ, ਨਰਾਇਣ ਦਾਸ ਗੁਪਤਾ ਤੇ swati maliwal.
ਹੂੰ
ਤੇ ਤਿੰਨਾਂ ਚੋਂ ਸਾਰਿਆਂ ਨੂੰ ਸਪਸ਼ਟ ਆਪੇ ਪਤਾ ਲੱਗ ਜਾਂਦਾ ਕਿ swati maliwal ਦਾ ਕੋਈ ਤਾਂ ਪੰਗਾ ਹੈਗਾ,
ਹੂੰ
ਤੇ ਜੇ ਪੰਗਾ ਹੈਗਾ ਫਿਰ ਉਹਦੀ ਛੁੱਟੀ ਹੋ ਸਕਦੀ ਹੈ ਜੀ।
ਹੂੰ
ਹੁਣ ਇਹ ਤਿੰਨਾਂ ਦੀ ਛੁੱਟੀ ਹੋਣ ਦਾ ਅਸਾਰ ਇੱਕੋ ਇੱਕ ਹੈ ਕਿ ਰਾਘਵ ਚੱਢਾ ਲੰਡਨ 'ਚ ਬੈਠੇ ਨੇ, ਉਹਨਾਂ ਨੇ ਕੋਈ ਇਸ ਪਹਿਲੂ ਤੇ ਜ਼ਿਕਰ ਹੀ ਨਹੀਂ ਕੀਤਾ।
ਜੀ।
ਇੱਕ ਅੱਧਾ ਸ਼ੁਰੂ ਚ ਇੱਕ ਟਵੀਟ ਸੀ ਜਿਹੜਾ ਮੇਰੇ ਧਿਆਨ ਚ ਹੈ, ਸ਼ਾਇਦ ਉਹ ਵੀ ਪਾਰਟੀ ਨੇ ਜਿਹੜਾ ਪੱਕਾ ਜਿਹਾ ਬਣਾ ਕੇ ਦਿੱਤਾ ਸੀ ਕਿ ਤੁਸੀਂ ਸਰੀਰ ਨੂੰ ਕੈਦ ਕਰ ਸਕਦੇ ਹੋ, ਵਿਚਾਰ ਨੂੰ ਨਹੀਂ, ਇਹੋ ਜਿਹਾ ਕੁਛ ਹੈ ਨਾ।
ਹੂੰ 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 ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹਰਭਜਨ ਸਿੰਘ ਭੱਜੀ ਦਾ ਕਿ ਉਹ ਕਿਤੇ ਨਹੀਂ ਬੋਲੇ। ਤੇ swati maliwal ਉਹਨਾਂ ਦਿਨਾਂ ਦੇ ਵਿੱਚ ਜਦੋਂ ਅਰਵਿੰਦ kejriwal 50 ਦਿਨਾਂ ਲਈ ਅੰਦਰ ਸੀ ਲਗਭਗ, ਉਹਨਾਂ ਦਿਨਾਂ 'ਚ ਅਮਰੀਕਾ 'ਚ ਛੁੱਟੀਆਂ ਕੱਟ ਰਹੀ ਸੀ।
ਹੂੰ ਅੱਛਾ।
ਤੇ ਅਗਲੇ ਕਹਿੰਦੇ ਕਿ ਤੈਨੂੰ ਕਿੱਥੋਂ ਚੱਕ ਕੇ ਕੀ ਬਣਾਇਆ ਸੀ ਤੇ ਤੂੰ ਬੋਲੀਓ ਨਹੀਂ, ਤੇ ਹੁਣ ਸਫਾਈਆਂ ਦੇਣ ਘਰੇ ਆਉਣੀ ਆ।
ਹੂੰ ਹੂੰ
ਤੇ ਚਲੋ ਜੀ, ਇਹ ਤਿੰਨ ਨਾਮ ਚਰਚਾ 'ਚ ਨੇ।
ਅੱਛਾ।
ਪਰ ਆਮ ਆਦਮੀ ਪਾਰਟੀ ਇਹ ਜਾਣਦੀ ਹੈ ਕਿ ਅਸੀਂ ਜੇ ਇਹਨਾਂ ਤਿੰਨਾਂ ਨੂੰ ਪਾਰਟੀ 'ਚੋਂ ਕੱਢ ਦਈਏ ਜਾਂ ਹੋਰਾਂ ਨੂੰ ਵੀ ਜੇ ਕਿਸੇ ਨੂੰ ਰਾਜ ਸਭਾ ਨਾਰਾਜ਼ ਵਾਲਿਆਂ ਨੂੰ ਕੱਢ ਦਈਏ ਤਾਂ ਉਹਦੀ ਰਾਜ ਸਭਾ ਮੈਂਬਰੀ ਨਹੀਂ ਖਾਰਜ ਹੁੰਦੀ।
ਹੂੰ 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 ਹੂੰ
ਫਿਰ ਇਸ ਲਈ ਕਹਿੰਦੇ ਕਿ ਇਹ ਮਾਹੌਲ ਬਣਾਇਆ ਜਾ ਰਿਹਾ ਕਿ ਅਸਤੀਫੇ ਲਓ ਇਹਨਾਂ ਤੋਂ,
ਉਹ ਅੱਛਾ, ਠੀਕ ਹੈ, ਫੇਰ ਮੈਂਬਰੀ ਖਾਰਜ।
ਇਹਨਾਂ ਤੋਂ ਅਸਤੀਫੇ ਲੈ ਲਓ, ਉਹਦੀ ਥਾਂ ਤੇ ਨਵੇਂ ਭੇਜਣ ਦੀ ਤਿਆਰੀ। ਫਿਰ ਕਲੇਸ਼ ਇੱਥੋਂ ਹੀ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਹੂੰ
ਸੋ ਇਸ ਲਈ ਕੀ swati maliwal ਵਾਲਾ ਕਲੇਸ਼ ਅਸਤੀਫੇ ਵਾਲੀ ਕਹਾਣੀ ਹੈ ਜਾਂ ਇਹਦੇ ਵਿੱਚ ਕੋਈ ਹੋਰ ਪਹਿਲੂ ਹੈ, ਇਹ ਵੀ ਚਰਚਾ ਦੇ ਵਿੱਚ ਹੈ।
ਹੂੰ ਹੂੰ ਹੂੰ
ਸੋ ਇਸ ਲਈ ਜੇ ਆਉਣ ਵਾਲੇ ਸਮੇਂ 'ਚ 1 ਜੂਨ ਨੂੰ ਜਾਂ ਫਿਰ ਨਤੀਜਿਆਂ ਤੋਂ ਬਾਅਦ 4 ਜੂਨ ਤੋਂ ਬਾਅਦ 3 ਜਾਂ 4 ਰਾਜ ਸਭਾ ਮੈਂਬਰਾਂ ਨੂੰ ਆਮ ਆਦਮੀ ਪਾਰਟੀ ਤੋਰ ਦੇਵੇ, ਉਹਨਾਂ ਤੋਂ ਅਸਤੀਫੇ ਲੈ ਕੇ ਉਹਨਾਂ ਨੂੰ ਘਰਾਂ ਨੂੰ ਖਾਲੀ ਹੱਥ ਤੋਰ ਦੇਵੇ ਤੇ ਉਹਨਾਂ ਤੇ ਨਵੇਂ ਬੰਦਿਆਂ ਨੂੰ ਸਾਹਮਣੇ ਲਿਆਵੇ, ਤਾਂ ਹੈਰਾਨੀ ਨਹੀਂ ਹੋਣੀ ਚਾਹੀਦੀ।
ਹੂੰ
ਹਾਂ, ਜਦ ਤੱਕ ਕੋਈ ਸੈਟਿੰਗ ਕਰ ਗਿਆ ਵੱਖਰੀ ਗੱਲ ਹੈ ਤਾਂ।
ਹੂੰ swati maliwal ਦੀ ਗੱਲ ਹੀ ਕਰ ਲਈਏ ਸ਼ਰਮਾ ਜੀ ਆਪਾਂ। swati maliwal ਦੇ ਨਾਲ ਕਹਿੰਦੇ ਜਿਹੜਾ ਜਿਹਨੇ ਬਦਸਲੂਕੀ ਕੀਤੀ ਉਹਦਾ kejriwal ਦਾ ਪਰਛਾਵਾਂ ਜੀ।
ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ।
ਹੂੰ ਹੂੰ
ਉਹ ਵਿਭਵ ਕੁਮਾਰ ਨਾਂ ਦਾ ਮੁੰਡਾ ਹੈ, ਵੀਡੀਓ ਐਡੀਟਰ ਤੋਂ ਸਫ਼ਰ ਸ਼ੁਰੂ ਕਰਨ ਵਾਲਾ ਤੇ ਅੱਜ ਕੱਲ ਸੀਐਮ ਸਾਹਿਬ ਦਾ, ਅਰਵਿੰਦ kejriwal ਜੀ ਦਾ ਪਰਸਨਲ ਪੀਏ।
ਅੱਛਾ,
ਪ੍ਰਵੀਨ ਜੀ, ਦੋ ਤਿੰਨ ਪਹਿਲੂਆਂ ਤੋਂ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ swati maliwal ਤੇ ਵਿਭਵ ਕੁਮਾਰ ਦੋਏ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨੇੜੇ ਇੱਕੋ ਤਰੀਕੇ ਨਾਲ ਆਏ ਨੇ।
ਠੀਕ ਹੈ ਜੀ।
swati maliwal ਵੀ ਇਹਨਾਂ ਦੀਆਂ ਜਿਹੜੀਆਂ ਐਨਜੀਓ ਸੀਗੀਆਂ ਉਹਨਾਂ ਦੇ ਰਾਹੀਂ ਸ਼ੁਰੂ ਕਰਕੇ ਇੰਡੀਆ ਅਗੇਂਸਟ ਕਰਪਸ਼ਨ ਮੁਹਿੰਮ ਦੀ ਮੈਂਬਰ ਬਣ ਕੇ ਆਮ ਆਦਮੀ ਪਾਰਟੀ ਤੇ ਇਹ ਸਫ਼ਰ ਸ਼ਾਮਲ ਹੁੰਦੀ ਹੈ ਤੇ ਫਿਰ ਅਰਵਿੰਦ kejriwal ਦੀ ਭਰੋਸੇਮੰਦ ਬਣਦੀ ਆ ਤੇ ਇਸ ਕਦਰ ਦੇ ਵਿੱਚ ਉਹ ਪਹਿਲੀ, ਉਹ ਸਭ ਤੋਂ ਛੋਟੀ ਉਮਰ ਦੀ ਬੀਬੀ ਦਿੱਲੀ ਦੀ ਮਹਿਲਾ ਕਮਿਸ਼ਨ ਵੀ ਬਣਦੀ ਆ, ਮਹਿਲਾ ਕਮਿਸ਼ਨ ਦੀ ਮੁਖੀ ਬਣਦੀ ਆ ਨਾ, ਫਿਰ ਉਹ ਰਾਜ ਸਭਾ ਵੀ ਲੈ ਜਾਂਦੀ।
ਹੂੰ ਜੀ ਜੀ। ਹੂੰ ਹੂੰ
ਤੇ ਇਸੇ ਤਰ੍ਹਾਂ ਵਿਭਵ ਕੁਮਾਰ ਦੀ ਐਂਟਰੀ ਵੀ ਵਾਇਆ ਮਨੀਸ਼ ਸਿਸੋਦੀਆ ਹੁੰਦੀ ਆ।
ਹੂੰ
ਮਨੀਸ਼ ਸਿਸੋਦੀਆ ਹੋਰਾਂ ਦੀ ਐਨਜੀਓ ਹੈ ਕਬੀਰਾ, ਉੱਥੋਂ ਕੰਮ ਸ਼ੁਰੂ ਕਰਦਾ ਵਿਭਵ ਕੁਮਾਰ, ਉਹਨਾਂ ਨਾਲ ਜੁੜਦਾ।
ਜੀ। ਹੂੰ
ਤੇ ਉਹ ਤੋਂ ਬਾਅਦ ਅਰਵਿੰਦ kejriwal ਦੀ ਇੱਕ ਐਨਜੀਓ ਸੀਗੀ ਪਬਲਿਕ ਕਾਜ਼ ਰਿਸਰਚ ਫਾਊਂਡੇਸ਼ਨ,
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਇਹਦੇ ਔਰ ਕਬੀਰਾ ਦੇ ਵਿਚਾਲੇ ਕੋਆਰਡੀਨੇਸ਼ਨ ਦੀ ਭੂਮਿਕਾ ਨਿਭਾਉਂਦੇ ਨਿਭਾਉਂਦੇ ਉਹ ਮਨੀਸ਼ ਸਿਸੋਦੀਆ ਤੋਂ ਬਾਅਦ kejriwal ਦੇ ਨੇੜੇ ਆ ਜਾਂਦੇ।
ਠੀਕ ਹੈ
ਤੇ kejriwal ਇਸ ਨੂੰ ਭਰੋਸੇ 'ਚ ਲੈਣ ਜਦੋਂ ਆ ਜਾਂਦੇ ਆ ਤਾਂ ਫਿਰ ਇਹ ਵੀ ਇੰਡੀਆ ਅਗੇਂਸਟ ਕਰਪਸ਼ਨ ਮੁਹਿੰਮ ਦਾ ਮੈਂਬਰ ਬਣ ਜਾਂਦਾ ਹੁਣ ਇੱਥੇ ਤੱਕ ਲੱਗਦਾ ਕਿ ਠੀਕ ਹੈ, ਐਨਜੀਓ 'ਚ ਕਿੰਨੇ ਹੋਣਗੇ ਉਹੋ ਜਿਹਾ ਵਿਭਵ ਕੁਮਾਰ ਵੀ ਹੋਊਗਾ, ਪਰ ਨਹੀਂ ਜਨਾਬ, ਵਿਭਵ ਕੁਮਾਰ ਕਿੰਨਾ ਖਾਸ ਹੈ ਅਰਵਿੰਦ kejriwal ਦਾ, ਉਹ ਮੈਂ ਦੋ ਪਹਿਲੂਆਂ ਤੋਂ ਤੁਹਾਡੇ ਮੂਹਰੇ ਰੱਖ ਦਿੰਦਾ।
ਜੀ। ਹੂੰ ਜੀ। ਹਾਂਜੀ ਹਾਂਜੀ।
ਦਾ ਪ੍ਰਿੰਟ ਦੀ ਰਿਪੋਰਟ ਹੈ।
ਠੀਕ ਹੈ ਜੀ।
ਦਾ ਪ੍ਰਿੰਟ ਕਹਿੰਦਾ ਹੈ ਕਿ ਜੀ ਜਿਹੜਾ ਵਿਭਵ ਕੁਮਾਰ ਹੈ ਉਹ ਸੁਨੀਤਾ kejriwal ਤੋਂ ਬਾਅਦ ਉਹ ਵਿਅਕਤੀ ਹੈ ਜਿਹੜਾ ਅਰਵਿੰਦ kejriwal ਦੇ
ਨੇੜੇ।
ਤੋਂ ਅੰਦਾਜ਼ਾ ਲਾ ਲਓ, ਕਹਿੰਦੇ ਕਿ 2014 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ, ਜਦੋਂ 2014 ਦੀਆਂ ਲੋਕ ਸਭਾ ਚੋਣਾਂ ਸੀ, ਉਸ ਸਮੇਂ kejriwal ਹੋਰੀ punjab ਦੇ ਵਿੱਚ ਸੀਗੇ ਤੇ ਕਹਿੰਦੇ ਜੀ ਉਸ ਸਮੇਂ ਉਹਨਾਂ ਦੀ ਰੋਟੀ ਪਾਣੀ, ਉਹਨਾਂ ਦੀ ਚਾਹ ਪਾਣੀ, ਉਹਨਾਂ ਦੀ ਦਵਾਈ, ਇਹ ਸਾਰਾ ਕੁਝ ਵਿਭਵ ਕੁਮਾਰ ਦੇ ਨੇ ਤੈਅ ਕਰਨਾ ਜੀ।
ਹੂੰ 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 ਹੂੰ
ਇੱਥੋਂ ਤੱਕ ਕਿ ਇੱਕ ਵਾਰ ਕਹਿੰਦੇ ਦੰਦ 'ਚ ਦਰਦ ਹੋ ਗਿਆ, ਉਹਦੀ ਦਵਾਈ ਵੀ ਕਦੋਂ ਲੈਣੀ ਹੈ, ਕਿਵੇਂ ਲੈਣੀ ਹੈ, ਵਿਭਵ ਕੁਮਾਰ ਇਹ ਤੈਅ ਕਰਦਾ।
ਹੂੰ
ਇੰਨਾ ਖਾਸ ਹੈ।
ਜੀ।
ਅੱਛਾ, ਦੂਜਾ ਪਹਿਲੂ ਕਿ ਕਿੰਨਾ ਅਰਵਿੰਦ kejriwal ਦੇ ਲਈ ਖਾਸਮ ਖਾਸ ਹੋਏਗਾ, ਜਦੋਂ ਅਰਵਿੰਦ kejriwal ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜਿਆ ਗਿਆ ਤਾਂ ਅੰਦਰੋਂ ਕਿਹਾ ਗਿਆ ਕਿ ਕੁਝ ਨਾਮ ਦੇ ਦਿਓ ਜੀ ਜਿਨ੍ਹਾਂ ਨੂੰ ਤੁਸੀਂ ਰੋਜ਼ ਮਿਲ ਸਕਦੇ ਹੋ, ਰੋਜ਼ ਮਿਲਣਾ ਚਾਹੁੰਦੇ ਹੋ।
ਹੂੰ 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 ਠੀਕ ਹੈ, ਠੀਕ ਹੈ ਜੀ।
ਤੇ ਉਹਨਾਂ 'ਚ ਪਹਿਲਾ ਨਾਮ ਸੁਨੀਤਾ kejriwal ਦਾ ਔਰ ਦੂਆ ਨਾਮ ਜਿਹੜਾ ਪਰਸਨਲ ਪੀਏ ਦਾ ਸੀ ਉਹ ਵਿਭਵ ਕੁਮਾਰ ਸੀ।
ਵਿਭਵ ਕੁਮਾਰ, ਹੂੰ
ਹੁਣ ਇਹ ਕਿੰਨਾ ਖਾਸ ਹੋਊਗਾ। ਤੇ ਹੁਣ ਸੰਜੇ ਸਿੰਘ ਮੰਨ ਚੁੱਕੇ ਨੇ ਕਿ ਹਾਂ, ਉਹ swati maliwal ਆਈ ਸੀ kejriwal ਨੂੰ ਮਿਲਣ, ਉਹਨਾਂ ਨਾਲ ਬਦਸਲੂਕੀ ਹੋਈ ਹੈ, kejriwal ਕਰਨਗੇ।
ਹੂੰ
swati maliwal ਨਾਲ ਹੋਇਆ ਸੀ, ਜਿਹਦੇ ਨਾਲ ਤਲਾਕ ਵੀ ਹੋ ਗਿਆ ਤੇ ਉਹ ਤਲਾਕ ਹੋਇਆ, ਸਾਬਕਾ ਪਤੀ ਵੀ ਇਹ ਗੱਲ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਸਭ ਪਤਾ ਹੈ ਕਹਾਣੀ ਕੀ ਹੈ।
ਜੀ ਜੀ ਅੱਛਾ।
ਸੰਜੇ ਸਿੰਘ ਜਾਣਦੇ ਨੇ ਪਰ ਪੂਰਾ ਸੱਚ ਦੱਸ ਨਹੀਂ ਰਹੇ, ਪਰ ਇਹ ਗੱਲ ਤਾਂ ਮੰਨ ਰਹੇ ਨੇ ਕਿ ਬਦਸਲੂਕੀ ਹੋਈ ਹੈ। ਪਰ ਕੀ ਉਹ ਬਦਸਲੂਕੀ ਦਾ ਆਧਾਰ ਇਹ ਹੈ ਕਿ ਵਿਭਵ ਕੁਮਾਰ ਆਪ ਐਡਾ ਬੜਾ ਬਣ ਗਿਆ ਕਿ ਉਹ ਕਿਸੇ ਔਰਤ ਨਾਲ, ਉਹ ਵੀ ਜੇ ਰਾਜ ਸਭਾ ਮੈਂਬਰ ਵੀ ਹੋਵੇ ਤਾਂ, ਵੈਸੇ ਤਾਂ ਕਿਸੇ ਵੀ ਔਰਤ ਨਾਲ ਨਹੀਂ ਬਦਸਲੂਕੀ ਹੋਣੀ ਚਾਹੀਦੀ ਹੈ ਨਾ, ਤੇ ਪਰ ਜੇ ਇੱਕ ਉਹ ਰਾਜ ਸਭਾ ਮੈਂਬਰ ਵੀ ਹੈ ਫੇਰ ਵੀ ਤੁਹਾਡਾ ਉਸ ਅਹੁਦੇ ਦਾ ਵੀ ਸਤਿਕਾਰ ਹੁੰਦਾ।
ਹੂੰ ਪਰਵਾਹ ਹੀ ਕੋਈ ਨਹੀਂ। ਹੂੰ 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 ਹੂੰ
ਸੋ ਉਹ ਦੋਏ ਪਹਿਲੂਆਂ ਨੂੰ ਧਿਆਨ 'ਚ ਰੱਖਦੇ ਵਿਭਵ ਕੁਮਾਰ ਐਡਾ ਬੜਾ ਹੋ ਗਿਆ ਕਿ ਉਹਨੇ ਆਪ ਹੁਦਰੀ ਆਪੇ ਕਰ ਲਈ, ਜਾਂ ਉਹਨੂੰ ਕੋਈ ਅਸ਼ੀਰਵਾਦ ਦਾ ਥਾਪੜਾ ਹੈ, ਜਾਂ ਇਹ ਬਦਸਲੂਕੀ ਦਾ ਪਹਿਲੂ ਇਸ ਗੱਲ ਤੋਂ ਬਣਿਆ ਕਿ ਪਿੱਛੇ ਕੋਈ ਹੋਰ ਤੇ ਰਾਜਨੀਤੀ ਕਰੇ ਜਿਹੜੀ swati maliwal ਨੂੰ ਦੱਸ ਰਹੀ ਹੈ ਕਿ ਬੀਬੀ ਤੇਰੀ ਤਾਂ ਛੁੱਟੀ ਹੋਣ ਵਾਲੀ ਹੈ, ਤੇ ਕੀ ਇਹ ਅਸਤੀਫਾ ਮੰਗਣ ਤੋਂ ਵਿਵਾਦ ਸ਼ੁਰੂ ਹੋਇਆ ਤੇ ਬੀਬੀ ਅਸਤੀਫਾ ਦੇਣ ਨੂੰ ਤਿਆਰ ਨਹੀਂ।
ਹੂੰ ਹੂੰ ਜੀ ਹੂੰ ਹੂੰ
ਉਹਨੂੰ ਵੀ ਪਤਾ ਹੋਣਾ, ਜੇ ਆਪਾਂ ਨੂੰ ਪਤਾ ਹੈ ਕਿ ਜੇ ਪਾਰਟੀ ਕੱਢ ਦੇਵੇ ਤਾਂ ਵੀ ਰਾਜ ਸਭਾ ਬਚੀ ਰਹਿਣੀ ਹੈ, ਤਾਂ ਜਿਹੜੀ ਰਾਜ ਸਭਾ ਮੈਂਬਰ ਆ ਉਹਨੂੰ ਵੀ ਤਾਂ ਪਤਾ ਹੋਣਾ ਨਾ।
ਹੂੰ ਜੀ ਜੀ।
ਸੋ ਇਸ ਲਈ ਕੀ ਇਹ ਕਲੇਸ਼ ਇਹ ਹੈ ਜਾਂ ਸੱਚਮੁੱਚ ਉਹਦੇ ਨਾਲ ਬਦਸਲੂਕੀ ਹੋਈ ਹੈ? ਫਿਰ ਜੇ ਬਦਸਲੂਕੀ ਹੋਈ ਹੈ ਤਾਂ ਬੀਬੀ ਫਿਰ ਥਾਣੇ ਤੱਕ ਜਾ ਕੇ ਸ਼ਿਕਾਇਤ ਕਿਉਂ ਨਹੀਂ ਦਰਜ ਕਰਾ ਕੇ ਆਈ? ਕਿ ਉਹਨੂੰ ਪਾਰਟੀ ਮਨਾ ਰਹੀ ਹੈ, ਸਮਝਾ ਰਹੀ ਹੈ, ਉਹ ਆਪਣੀ ਰਾਜ ਸਭਾ ਬਚਾਉਣ 'ਚ ਕਾਮਯਾਬ ਹੋ ਰਹੀ ਹੈ।
ਹੂੰ
ਸੋ ਪਰ ਵਿਭਵ ਕੁਮਾਰ ਕਿੰਨਾ ਖਾਸ ਹੈ ਇਹ ਦੋ ਤਿੰਨ ਪਹਿਲੂਆਂ ਤੋਂ ਸਪਸ਼ਟ ਹੁੰਦਾ ਹੈ। ਇਸ ਲਈ ਇਹ ਬਦਸਲੂਕੀ ਦੇ ਪਿੱਛੇ ਇੱਕ ਜਾਂਚ ਦਾ ਵਿਸ਼ਾ ਨਾਲ ਹੋਈ ਹੈ ਸਾਰਾ ਕੁਝ।
ਹੂੰ ਜੀ ਜੀ। ਪਰ ਤੁਸੀਂ ਦੇਖੋ ਨਾ ਕਿ ਇੱਕ ਰਾਜ ਸਭਾ ਮੈਂਬਰ ਦੇ ਉੱਤੋਂ ਇੱਕ ਬੀਬੀ ਤੇ ਹੱਥ ਚੁੱਕਣਾ ਜਾਂ ਉਹਨੂੰ ਜ਼ਲੀਲ ਕਰਨਾ ਜਾਂ ਉਹਨੂੰ ਕੁੱਟਣਾ, ਇਹ ਤਾਂ ਕਿਧਰੇ ਵੀ ਜਾਇਜ਼ ਨਹੀਂ ਹੈ। ਪਰ ਇੱਥੋਂ ਪਤਾ ਲੱਗਦਾ ਕਿ ਜਿਹੜਾ ਤੁਹਾਡੇ ਤੇ ਜਦੋਂ ਆਪਾਂ ਕਹਿੰਦੇ ਨਾ, ਇੱਕ ਪੰਜਾਬੀ ਚ ਕਹਾਵਤ ਹੈ, ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਜਦੋਂ ਤੁਹਾਨੂੰ ਅਸ਼ੀਰਵਾਦ ਹੁੰਦਾ ਨਾ ਉਦੋਂ ਫਿਰ ਤੁਸੀਂ, ਹਾਂ, ਉਦੋਂ ਤੁਸੀਂ ਕਹਿੰਦੇ, ਉਦੋਂ ਤੁਸੀਂ ਆਪਦੀਆਂ ਹੱਦਾਂ ਆਪ ਤੈਅ ਕਰਨ ਲੱਗ ਪੈਂਦੇ ਆ ਜੀ।
ਜ਼ੋਰ ਤੇ ਹਾਂ
ਤੇ ਆਪਾਂ ਜਾਂਦੇ ਜਾਂਦੇ, ਹਾਂਜੀ, ਆਪਾਂ ਜਾਂਦੇ ਜਾਂਦੇ ਗੱਲ ਕਰੀਏ ਜਾਖੜ ਸਾਹਿਬ ਦੀ।
ਤਾਂ ਟੱਪਦੇ।
ਜਾਖੜ ਸਾਹਿਬ ਕਿਸਾਨ ਜਥੇਬੰਦੀਆਂ ਨੂੰ ਚੈਲੰਜ ਕਰ ਰਹੇ ਆ, ਕਹਿੰਦੇ ਚੋਣਾਂ ਲੜ ਕੇ ਦੇਖ ਲਓ ਤੁਸੀਂ।
ਪ੍ਰਵੀਨ ਜੀ, ਇਹ ਹੁਣ ਭਾਜਪਾ
ਹੂੰ ਹੂੰ
ਦੀ ਨੀਤੀ ਹੈ ਜਾਂ ਵੱਖਰੀ? ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਜੀ ਕਿਸਾਨ ਜਥੇਬੰਦੀਆਂ ਨਿੱਤ ਦਿਨ ਦਾ ਕਲੇਸ਼ ਛੱਡਣ, ਜੇ ਉਹਨਾਂ ਨੇ ਐਂ ਕਰਨਾ ਤਾਂ ਫਿਰ ਚੋਣ ਪਿੜ 'ਚ ਆ ਜਾਣ, ਕੋਈ ਪਾਰਟੀ ਜੁਆਇਨ ਕਰਨਾ, ਰਾਜਨੀਤੀ ਤਾਂ ਉਹ ਕਰੇ ਰਹੇ।
ਠੀਕ ਹੈ।
suniljakhar ਨੇ ਕਹਿੰਦੇ ਕਿ ਦੱਸੋਗੇ ਐਮਐਸਪੀ ਕਰੀ ਜਾਂਦੇ ਨੇ ਜਦੋਂ ਬੀਜਣੀ ਦੋ ਫਸਲਾਂ ਤੇ ਉਹ ਦੋ ਫਸਲਾਂ ਕਹਿੰਦੇ ਮੋਦੀ ਹੋਰੀ 10 ਸਾਲਾਂ ਤੋਂ ਚੱਕ ਰਹੇ ਨੇ ਜੀ, ਫਿਰ ਇਹ ਕਹਿੰਦਾ ਕਿਹੜੀਆਂ ਫਸਲਾਂ ਤੇ ਐਮਐਸਪੀ ਮੰਗਦੇ ਆ?
ਹੂੰ ਹੂੰ ਹੂੰ
ਤੇ ਜੇ ਇਹੀ ਗੱਲ ਆ ਤਾਂ ਕਹਿੰਦੇ ਕਿ ਭਗਵੰਤ ਮਾਨ ਕੰਨੀ ਨੂੰ ਕਿਉਂ ਨਹੀਂ ਹੁੰਦੇ, ਇਹਨੇ ਬੋਨਸ ਨਹੀਂ ਦਿੱਤਾ, ਇਹਨੇ ਮੁਆਵਜ਼ੇ ਨਹੀਂ ਦਿੱਤੇ, ਇੱਧਰ ਨੂੰ ਕਿਉਂ ਨਹੀਂ ਹੁੰਦੇ, ਸਾਨੂੰ ਜਾਣ ਕੇ ਤੰਗ ਕਰਦੇ, ਇਹਦੇ ਪਿੱਛੇ ਰਾਜਨੀਤੀ ਕੰਮ ਕਰਦੀ ਹੈ। ਮਤਲਬ ਉਹਨਾਂ ਦਾ ਇਸ਼ਾਰਾ ਸੀਗਾ ਕਿ ਬਾਕੀ ਪੋਲੀਟੀਕਲ ਪਾਰਟੀਆਂ ਖਾਸ ਕਰਕੇ ਜਿਵੇਂ ਭਾਜਪਾ ਹਰਿਆਣੇ 'ਚ ਵੀ ਬੋਲਦੀ ਹੈ ਕਿ ਇਹਦੇ ਪਿੱਛੇ ਕਾਂਗਰਸ ਹੈ, ਉਰੇ ਵੀ ਉਹ ਇਹ ਕਹਿਣਾ ਚਾਹੁੰਦੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਸਾਨ ਸਾਡੇ ਮਗਰ ਪਾਏ, ਜਦੋਂ ਕਿ ਦਿੱਲੀ ਵਾਲੇ ਮਸਲਿਆਂ ਤੋਂ ਵਾਅਦਾ ਖਿਲਾਫੀ ਖੁਦ ਭਾਜਪਾ ਨੇ ਕੀਤੀ ਆ।
ਹੂੰ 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 ਹੂੰ
ਤੇ ਇਸ ਲਈ ਪਰ ਜਿਹੜੇ ਕਿਸਾਨੀ ਬਾਰੇ ਉਹ ਕਹਿ ਰਹੇ ਨੇ ਕਿ ਮਤਲਬ ਚੋਣ ਪਿੜ 'ਚ ਆ ਕੇ ਦੇਖ ਲਓ, ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇੱਕ ਵਾਰ ਚੋਣ ਪਿੜ 'ਚ ਆ ਵੀ ਚੁੱਕੀਆਂ ਨੇ ਜਥੇਬੰਦੀਆਂ, ਪਰ ਉਹ ਸਾਂਝੇ ਤੌਰ ਤੇ ਨਹੀਂ ਆਈਆਂ ਸੀ।
ਹੂੰ
ਜੇ ਇਕੱਠੀਆਂ ਹੋ ਕੇ ਆਈਆਂ ਹੁੰਦੀਆਂ ਸ਼ਾਇਦ ਤਸਵੀਰ ਕੁਝ ਹੋਰ ਵੀ ਹੋ ਸਕਦੀ ਸੀ, ਹੈਨਾ?
ਜੀ ਜੀ।
ਪਰ ਉਹ ਇਕੱਠਿਆਂ ਨਾ ਹੋਣ ਦਾ ਹੀ ਨਤੀਜਾ ਹੈ ਕਿ ਅੱਜ ਵੀ ਇਸੇ ਤਰ੍ਹਾਂ ਉਹ ਲੜ ਰਹੇ ਨੇ ਕਿਸਾਨੀ ਮੁੱਦਿਆਂ ਤੇ, ਪਰ ਲੜ ਰਹੇ ਨੇ ਅੱਡੋ ਅੱਡ। ਇਸ ਲਈ ਫਿਰ ਰਾਜਨੀਤਿਕ ਪਾਰਟੀਆਂ ਹਾਵੀ ਵੀ ਹੋ ਰਹੀਆਂ ਨੇ।
ਹੂੰ ਹੂੰ
ਸੋ ਮਤਲਬ sunil jakhar ਦਾ ਚੈਲੰਜ ਕਬੂਲ ਹੁੰਦਾ ਤਾਂ ਕਿਤੇ ਨਜ਼ਰ ਨਹੀਂ ਆਉਣਾ, ਕਿਉਂਕਿ ਜਥੇਬੰਦੀਆਂ ਇਹੋ ਜਿਹੇ ਪਹਿਲੂ ਤੇ ਹਾਂ ਜੇ ਕਬੂਲ ਹੋਣਾ ਵੀ ਹੋਣਾ ਤਾਂ ਵੀ 2027 ਤੱਕ ਜਾਂਦੀ ਹੈ ਉਹ ਪਹਿਲੂ।
ਹੂੰ
ਪਰ ਕੀ ਇਸ ਆਧਾਰ ਦੇ ਉੱਤੇ, ਕਿਉਂਕਿ ਰਾਣਾ ਗੁਰਮੀਤ ਸੋਢੀ ਨੂੰ ਮੈਂ ਸੁਣ ਰਿਹਾ ਸੀ, ਉਹਨਾਂ ਨੇ ਵੀ ਇਹੋ ਜਿਹਾ ਕੁਛ ਕਿਹਾ ਕਿ ਕਿਸਾਨ ਸਵੇਰੀ ਸੜਕਾਂ ਤੇ ਆ ਜਾਂਦੇ ਨੇ, ਉਹਦੇ ਨਾਲ ਤਾਂ ਚੋਣਾਂ ਚ ਆ ਜਾਣ।
ਠੀਕ ਹੈ। ਹੂੰ
ਸੋ ਇਸ ਲਈ ਇੱਥੋਂ ਅੰਦਾਜ਼ਾ ਲੱਗ ਰਿਹਾ ਕਿ ਭਾਜਪਾ ਨੇ ਹੁਣ ਪੰਜਾਬ ਦੇ ਵਿੱਚ ਆਪਣਾ ਚੋਣ ਮੋੜ ਬਦਲਿਆ, ਉਹਨਾਂ ਨੇ ਕਿਸਾਨਾਂ ਨੂੰ ਨਜਿੱਠਣ ਦਾ ਇਹ ਤਰੀਕਾ ਅਪਣਾਇਆ ਤਾਂ ਕਿ ਲੋਕਾਂ ਨੂੰ ਅਸੀਂ ਇਹ ਦੱਸ ਸਕੀਏ ਕਿ ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਭਾਈ ਮੈਦਾਨ 'ਚ ਚੋਣ ਲੜ ਪਈ।
ਹੂੰ
ਸੋ ਪਰ ਕੀ ਇਹਦੇ ਨਾਲ ਕਿਸਾਨ ਜਥੇਬੰਦੀਆਂ ਦੇ ਧਰਨੇ ਰੁਕ ਜਾਣਗੇ ਜਾਂ ਕੁਝ ਹੋਰ ਪਹਿਲੂ?
ਹੂੰ
ਕਿਉਂਕਿ ਆਪਾਂ ਇਸੇ ਪ੍ਰੋਗਰਾਮ 'ਚ ਆਪਾਂ ਗੱਲ ਕੀਤੀ ਸੀ ਕਿ 14 ਤਰੀਕ ਤੋਂ ਨਾਮਜ਼ਦਗੀਆਂ ਤੋਂ ਬਾਅਦ ਭਾਜਪਾ ਆਪਣੀਆਂ ਨੀਤੀਆਂ ਰਾਹੀਂ ਇਸ ਮਸਲਿਆਂ ਦੇ ਉੱਤੇ ਨਵੇਂ ਰੂਪ 'ਚ ਨਜ਼ਰ ਆਊਗੀ, ਉਹਦੇ ਵਿੱਚੋਂ ਇੱਕ ਦੋ ਪਹਿਲੂ ਤਾਂ ਨਜ਼ਰ ਆਉਣ ਲੱਗ ਪਏ।
ਹੂੰ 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 ਪਰ ਇੱਕ ਗੱਲ ਜ਼ਰੂਰ ਹੈ ਸ਼ਰਮਾ ਜੀ, ਦੇਖੋ ਜਦੋਂ ਸੰਘਰਸ਼ ਨੂੰ ਸਿਆਸਤ ਨਿਸ਼ਾਨਾ ਬਣਾਉਣ ਲੱਗ ਪਏ ਤਾਂ ਸੰਘਰਸ਼ ਤੁਹਾਨੂੰ ਇੱਕ ਨਵੇਂ ਸਿਰੇ ਤੋਂ ਉਲੀਕਣ ਦੀ ਲੋੜ ਹੁੰਦੀ ਹੈ, ਦੇਖਣ ਦੀ ਲੋੜ ਹੁੰਦੀ ਹੈ ਕਿ ਕਿਉਂ ਅਸੀਂ ਉਹਨਾਂ ਨੂੰ ਮੌਕਾ ਦੇ ਰਹੇ ਹਾਂ।
ਬਿਲਕੁਲ ਬਿਲਕੁਲ
ਦੂਜਾ ਇਹ ਕਿ ਸੰਘਰਸ਼ਾਂ ਦੇ ਵਿੱਚ ਜਿਹੜੀਆਂ ਸਾਰੀਆਂ ਧਿਰਾਂ, ਜਿਵੇਂ ਪਹਿਲਾਂ ਵਾਲਾ ਕਿਸਾਨ ਅੰਦੋਲਨ ਹੋਇਆ ਸੀ, ਉਹਦੇ 'ਚ ਮਜ਼ਦੂਰ ਭਰਾ ਵੀ ਸੀ, ਉਹਦੇ 'ਚ ਛੋਟਾ ਵਪਾਰੀ ਵੀ ਸੀ, ਉਹਦੇ 'ਚ ਆੜ੍ਹਤੀਏ ਵੀ ਸੀਗੇ।
ਬਿਲਕੁਲ।
ਤੁਸੀਂ ਸਮੁੱਚਤਾ ਦੇ ਵਿੱਚ ਉਹਨੂੰ ਕਿੰਨਾ ਕੁ ਲੈ ਕੇ ਜਾਂਦੇ ਆ ਇਹ ਸਾਰੀਆਂ ਲੀਡਰਾਂ ਦੀਆਂ?
ਨਹੀਂ, ਅਸਲ ਦੇ ਵਿੱਚ ਲੀਡਰ ਨਾ ਹੁਣ ਇੱਕ ਨਬਜ ਪਛਾਣ ਰਹੇ ਨੇ ਪੰਜਾਬ ਦੇ ਆਮ ਲੋਕਾਂ ਦੀ, ਕਿ ਉਹ ਜਿਵੇਂ ਭਗਵੰਤ ਮਾਨ ਦੇ ਰੋਡ ਸ਼ੋਅ, ਲੀਡਰਾਂ ਦੇ ਰੋਡ ਸ਼ੋਅ ਤੋਂ ਲੋਕ ਔਖੇ ਹੁੰਦੇ ਆ ਨਾ, ਉਵੇਂ ਨਿੱਤ ਦਿਨ ਕਿਸਾਨਾਂ ਦੇ ਗਲੀਆਂ ਬਾਜ਼ਾਰਾਂ ਚੋਂ ਲੰਘਦੇ ਧਰਨਿਆਂ ਤੋਂ ਵੀ ਔਖੇ ਹੁੰਦੇ ਆ ਕਿ ਤੁਸੀਂ ਸਾਨੂੰ ਪਰੇਸ਼ਾਨ ਕਰੀ ਜਾਂਦੇ।
ਹੂੰ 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 ਆਮ ਲੋਕਾਂ ਦੀ। ਹਾਂਜੀ ਹਾਂਜੀ ਬਿਲਕੁਲ। ਹੂੰ
ਮਤਲਬ ਦੁਕਾਨਦਾਰ, ਵਪਾਰੀ ਵਰਗ, ਆਮ ਸੜਕ ਤੇ ਆਵਾਜਾਈ ਵਾਲੇ ਬੰਦੇ ਜਿਹੜੇ ਕਹਿੰਦੇ ਆ ਬਾਈ ਅਸੀਂ ਵੀ ਤਾਂ ਦਿੱਲੀ ਗਏ ਸੀ, ਉਹ ਖੇਬੜਦੇ ਨੇ ਇਸ ਮਸਲੇ ਤੇ ਕਿ ਅਸੀਂ ਵੀ ਤੁਹਾਡੇ ਨਾਲ ਦਿੱਲੀ ਬੈਠੇ
ਹੂੰ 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 ਹੂੰ
ਯਾਰ, ਅਸੀਂ
ਜੀ ਜੀ
ਸਾਨੂੰ ਵੀ ਤੰਗ ਕਰੀ ਜਾਂਦੇ ਹੋ ਜਾਣਾ। ਇਸ ਸੰਘਰਸ਼ ਦੇ ਵਿੱਚ ਉਹ ਨਹੀਂ ਰਹਿੰਦਾ ਜਿਹੜਾ ਸ਼ੁਰੂ ਚ ਪਾਇਆ ਜਾ ਰਿਹਾ ਸੀ।
ਜੀ ਜੀ, ਇਸ ਕਰਕੇ ਫਿਰ ਤੁਹਾਨੂੰ ਰਣਨੀਤੀ ਤੇ ਹੋਰ ਸਾਰੀਆਂ ਚੀਜ਼ਾਂ ਉਹਨਾਂ ਦੇ ਪੁਨਰ ਵਿਚਾਰ ਜਾਂ ਦੁਬਾਰਾ ਰਣਨੀਤੀ ਉਲੀਕਣ ਦੀ ਲੋੜ ਹੁੰਦੀ ਹੈ, ਖਾਸ ਕਰਕੇ ਜਦੋਂ ਲੋਕਾਂ ਦਾ ਜਿਹੜਾ ਸਹਿਯੋਗ, ਲੋਕਾਂ ਦੀ ਭਾਵਨਾ ਤੁਹਾਡੇ ਤੋਂ ਲਹਿਦੀ ਹੋਣ ਲੱਗ ਪਵੇ।
ਬਿਲਕੁਲ
ਲੋਕ ਜਿਨ੍ਹਾਂ ਦੇ ਨਾਲ ਤੁਸੀਂ ਲੜ ਰਹੇ ਹੋ, ਲੋਕ ਉਹਨਾਂ ਨੂੰ ਸਵਾਲ ਕਰਨ ਦੀ ਬਜਾਏ ਉਲਟਾ ਤੁਹਾਨੂੰ ਸਵਾਲ ਕਰਨ ਲੱਗ ਪੈਣ। ਸੋ ਇਹ ਜ਼ਰੂਰ ਟਕਰਾਅ ਜਿਹੜਾ ਉਹ ਭਾਜਪਾ ਨੂੰ ਟਕਰਾਅ ਰਾਸ ਆਉਂਦਾ ਸ਼ਰਮਾ ਜੀ, ਇਹ ਗੱਲ ਸਾਨੂੰ ਮੰਨਣੀ ਪਊ।
ਤੁਹਾਨੂੰ ਸਵਾਲ ਕਰਨਾ ਰਾਸ ਆਉਂਦਾ, ਰਾਸ ਆਉਂਦਾ, ਰਾਸ ਆਉਂਦਾ, ਬਿਲਕੁਲ
ਹਾਂਜੀ, ਉਹਨਾਂ ਨੂੰ ਵਿਕਟਮ ਕਾਰਡ ਬਹੁਤ ਖੇਡਣਾ ਆਉਂਦਾ।
ਆਉਂਦਾ।
ਹਾਂਜੀ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio USA ਦੇ ਨਾਲ।